ਤਾਂ ਮਹਾਰਾਜ ਕਹਿੰਦੇ ਉਹ ਪਰਿਪੂਰਨ ਪਰਮਾਤਮਾ ਵੱਡਾ ਸ਼ਾਹੂਕਾਰ ਏ। ਜਿਸ ਤਰ੍ਹਾਂ ਕਿਸੇ ਸ਼ਾਹੂਕਾਰ ਤੋਂ ਆਪਾਂ ਵਸਤੂ ਮਦਦ ਲੈ ਲੈਂਦੇ ਹਾਂ ਤੇ ਉਹਦੇ ਕੋਲ ਹੁਣ ਉਹ ਹੀ ਜਾਂਦਾ ਜਿਹੜਾ ਉਹਨੂੰ ਵਾਪਸ ਲੌਟਾਉਂਦਾ, ਉਹਦੇ ਨਾਲ ਰਸ ਰਸੂਕ ਪੈਦਾ ਕਰ ਲੈਂਦਾ ਹੈ। ਮਹਾਰਾਜ ਕਹਿੰਦੇ ਸੱਚਾ ਪਰਮਾਤਮਾ ਵਾਹਿਗੁਰੂ ਸ਼ਾਹੂਕਾਰ ਏ ਤੇ ਉਹਦੇ ਤੋਂ ਲੈਣ ਦੇਣ ਕਰਨ ਵਾਲੇ ਸੱਚੇ ਵਣਜਾਰੇ, ਉਹ ਸੱਚ ਦੇ ਵਣਜਾਰੇ ਨੇ ਤੇ ਸੱਚ ਨੂੰ ਖਰੀਦਦੇ ਨੇ। ਮਹਾਰਾਜ ਬਚਨ ਕਰਦੇ, ਵਣਜ ਕਰਹੂ ਵਣਜਾਰਿਓ ਵਖਰ ਲੇਹੁ ਸੰਭਾਲ, ਐਸੀ ਵਸਤ ਵੇਸਾਈਐ ਜੈਸੀ ਨਿਬਹਿ ਨਾਲ। ਸੱਚੇ ਵਣਜਾਰੇ, ਜਿਹੜੇ ਸੱਚੇ ਵਣਜਾਰੇ ਨੇ ਉਹ ਸੱਚ ਵਿਹਾਜਦੇ ਨੇ, ਸੱਚ ਨੂੰ ਇਕੱਠਾ ਕਰਦੇ ਨੇ। ਗੁਰਸਿੱਖ, ਗੁਰੂ ਪਿਆਰ ਵਾਲੇ ਗੁਰਮਤਿ ਦੇ ਗੁਣਾਂ ਨੂੰ ਇਕੱਠੇ ਕਰਦੇ। ਜਦੋਂ ਪਰਿਪੂਰਨ ਪਰਮਾਤਮਾ ਵਾਹਿਗੁਰੂ ਸ਼ਾਹੂਕਾਰ ਦੀ ਸਭਾ ਵਿੱਚ ਜਾਂਦੇ ਨੇ, ਉੱਥੇ ਜਗ੍ਹਾ ਕਿਹਨੂੰ ਮਿਲਦੀ ਏ? ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬਈ ਉੱਥੇ ਕੂੜੇ ਨਾ ਟਿਕਾਨ, ਉੱਥੇ ਕੂੜ ਮੈਨਿਆ ਝੂਠ, ਝੂਠਿਆਂ ਲਈ ਜਗ੍ਹਾ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਦੇ ਬਚਨ ਨੇ, ਉੱਥੇ ਸੱਚੋ ਹੀ ਸੱਚ ਨਿਬੜੇ, ਚੁਣ ਵੱਖ ਕੱਢੇ ਜੱਜ ਮਾਲਿਆ, ਥਾਉ ਨਾ ਪਾਇਨ ਕੂੜਿਆਰ। ਝੂਠਿਆਂ ਲਈ ਉੱਥੇ ਨਿਆਏ ਸਭਾ 'ਚ ਜਗ੍ਹਾ ਨਹੀਂ, ਉਹ ਜਗ੍ਹਾ ਨਹੀਂ ਉਹਨਾਂ ਨੂੰ ਪ੍ਰਾਪਤ ਹੁੰਦੀ। ਥਾਉ ਨਾ ਪਾਇਨ ਕੂੜਿਆਰ, ਉਲਟੀ ਉਹਨਾਂ ਨੂੰ ਸਜ਼ਾ ਮਿਲਦੀ ਏ। ਜਿਹੜੇ ਪਾਮਰ ਪੁਰਸ਼ ਨੇ, ਉਪਦਰਵੀ ਨੇ, ਥਾਉ ਨਾ ਪਾਇਨ ਕੂੜਿਆਰ ਮੋਹ ਕਾਲੇ, ਉਹਨਾਂ ਦੇ ਮੂੰਹ ਕਾਲੇ ਕੀਤੇ ਜਾਂਦੇ ਆ। ਔਰ ਥਾਉ ਨਾ ਪਾਇਨ ਕੂੜਿਆਰ ਮੋਹ ਕਾਲੇ ਦੋਜਕ ਚਾਲਿਆ, ਦੋਜਕਾਂ ਵਿੱਚ ਧੱਕ ਦਿੱਤੇ, ਨਰਕਾਂ ਵਿੱਚ ਧੱਕ ਦਿੱਤੇ, ਦੁੱਖਾਂ ਵਿੱਚ ਪਾ ਦਿੱਤੇ, ਆਵਾਗਮਨ ਦੇ ਚੱਕਰ ਵਿੱਚ ਪਾ ਦਿੱਤੇ, ਤੜਫਦੇ ਫਿਰਦੇ। ਤੇਰੇ ਨਾਏ ਰਤੇ ਸੇ ਜਿਨ ਗਏ, ਜਿਹੜੇ ਇੱਥੇ ਸੰਸਾਰ ਵਿੱਚ ਆ ਕੇ ਪ੍ਰਭੂ ਦੇ ਨਾਮ ਨਾਲ ਰਤੇ ਮਤੇ ਗਏ, ਉਹ ਜੀਵਨ ਜ਼ਿੰਦਗੀ ਖਿਆਲ ਵਿਚਾਰ ਆਪਣੇ ਮਨ ਨੂੰ ਜਿਨ ਗਏ, ਜਿੱਤ ਕੇ ਗਏ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਜਿਨ੍ਹਾਂ ਮੇਰੇ ਵਰਗਿਆਂ ਨੇ ਠੱਗੀਆਂ ਠੋਰੀਆਂ ਤੇ ਕੰਮ ਚਲਾਇਆ, ਉਹ ਹਾਰ ਗਏ ਸੇ ਠੱਗਣ ਵਾਲਿਆ, ਲੇਖ ਨਾਵੈ ਧਰਮ ਬਹਾਲਿਆ। ਉਹਨਾਂ ਦੇ ਉੱਪਰ ਧਰਮ ਰਾਜ ਲੇਖਾ ਲੈਂਦਾ। ਧਰਮ ਰਾਏ ਨੂੰ ਹੁਕਮ ਹੈ ਬਹਿ ਸੱਚਾ ਧਰਮ ਵਿਚਾਰ। ਦੂਜੈ ਭਾਇ ਦੁਸ਼ਟਾਤਮਾ, ਜਿਹੜੇ ਦ્વੈਤ ਵਿੱਚ ਲੱਗੇ, ਪ੍ਰਮਾਤਮਾ ਨੂੰ ਛੱਡ ਕੇ ਹੋਰਨੀ ਰਾਹੀਂ ਪਏ ਹੋਏ ਨੇ, ਗੁਰੂ ਨੂੰ ਛੱਡ ਕੇ ਹੋਰਨੀ ਪਾਸੇ ਤੁਰੇ ਹੋਏ ਨੇ। ਮਹਾਰਾਜ ਕਹਿੰਦੇ ਉਹ ਜਿਹੜੇ ਆ ਨਾ ਦ્વੈਤ ਵਿੱਚ ਜੁੜੇ ਹੋਏ ਨੇ, ਉਹਨਾਂ ਦੇ ਉੱਪਰ ਦੂਜੈ ਭਾਏ ਦੁਸ਼ਟਾਤਮਾ, ਔਰ ਉਹਨਾਂ ਦੇ ਉੱਪਰ ਤੇਰੀ ਸਰਕਾਰ, ਉਹਨਾਂ ਤੇ ਤੇਰਾ ਹੁਕਮ ਚੱਲਦਾ ਹੈ, ਜੋ ਮਰਜ਼ੀ ਕਰ, ਜੋ ਮਰਜ਼ੀ ਸਜ਼ਾ ਦੇ। ਜਿਹੜੇ ਰੱਬ ਤੋਂ ਟੁੱਟੇ ਹੋਏ ਨੇ, ਉੱਥੇ ਕੂੜੇ ਨਾ ਟਿਕਨ, ਕੂੜ ਜਿਹੜਾ ਹੈ ਨਾ ਉੱਥੇ ਨਹੀਂ ਟਿਕਦਾ, ਔਰ ਉੱਥੇ ਕੂੜ ਨਹੀਂ ਟਿਕਦਾ। ਉਹਨਾਂ ਸੱਚ ਨਾ ਭਾਵਈ ਦੁੱਖ ਹੀ ਮਾਹਿ ਪਚੰਨ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਝੂਠੇ ਆ ਉਹ ਕਿਉਂ ਨਹੀਂ ਉੱਥੇ ਟਿਕ ਪਾਉਂਦੇ? ਉਹਨਾਂ ਨੂੰ ਸੱਚ ਚੰਗਾ ਨਹੀਂ ਲੱਗਦਾ, ਸੱਚੀ ਗੱਲ ਸੁਣਨੀ ਪਸੰਦ ਨਹੀਂ, ਉੱਥੋਂ ਅੱਗਾ ਪਿੱਛਾ ਕਰਕੇ ਨਿਕਲ ਜਾਂਦੇ ਨੇ, ਉੱਥੋਂ ਤੁਰ ਜਾਂਦੇ। ਉਹਨਾਂ ਸੱਚ ਨਾ ਭਾਵੀ, ਸੱਚ ਚੰਗਾ ਨਹੀਂ ਲੱਗਦਾ। ਜੇ ਕਿਤੇ ਕੁਝ ਸਮਾਂ ਬੱਧੋ ਰੱਤੀ ਉਹਨਾਂ ਨੂੰ ਰਹਿਣਾ ਪੈ ਜਾਏ, ਦੁੱਖ ਹੀ ਮਾਹਿ ਪਚੰਨ, ਉਹ ਦੁੱਖ ਦੇ ਵਿੱਚ ਹੀ ਜਿਹੜਾ ਆ ਸੜਦੇ ਨੇ, ਦੁੱਖ ਦੇ ਵਿੱਚ ਹੀ ਮਰਦੇ ਨੇ, ਤੜਫਦੇ ਆ, ਉੱਥੇ ਵਿਲਕਦੇ ਆ। ਔਰ ਮਹਾਰਾਜ ਸੱਚੀ ਸਰਕਾਰ ਮਿਹਰ ਕਰਦੇ, ਜਿਨ ਕੇ ਚਿੱਤ ਕਠੋਰ ਹੈ, ਜਿਨ੍ਹਾਂ ਦਾ ਚਿੱਤ ਨਰਮ ਨਹੀਂ ਹੋਇਆ, ਪਸੀਜਿਆ ਨਹੀਂ, ਗੁਰੂ ਨਾਲ ਜੁੜਿਆ ਨਹੀਂ, ਨਾਮ ਜਪ ਕੇ ਕਿਸੇ ਤੜਫਦੇ ਹੋਏ ਨੂੰ ਦੇਖ ਕੇ ਤਰਸ ਨਹੀਂ ਮਨ ਅੰਦਰ ਆਇਆ, ਦਇਆ ਨਹੀਂ ਉਪਜੀ, ਉਹਨਾਂ ਨੂੰ ਸਾਹਿਬ ਗੁਰੂ ਰਾਮਦਾਸ ਮਹਾਰਾਜ ਬਚਨ ਕਰਦੇ ਆ, ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਉਹ ਸਤਿਗੁਰੂ ਦੇ ਕੋਲ ਨਹੀਂ ਬੈਠ ਸਕਦੇ ਜਿਨ੍ਹਾਂ ਦੇ ਚਿੱਤ ਕਠੋਰ ਕਰੜੇ ਨੇ ਔਰ ਬੇਦਰਦੇ ਨੇ, ਜਿਨ੍ਹਾਂ ਨੂੰ ਕਦੇ ਕਿਸੇ ਵਿਲਕਦੇ ਹੋਏ ਦਾ ਦਰਦ ਨਜ਼ਰ ਨਹੀਂ ਆਉਂਦਾ, ਤੜਫਦੇ ਹੋਏ ਦਾ, ਉਹ ਸਤਿਗੁਰੂ ਦੇ ਕੋਲ ਨਹੀਂ ਬੈਠਦੇ। ਸਤਿਗੁਰੂ ਦੇ ਕੋਲ ਬੈਠੇ ਤੋਂ ਬਿਨਾਂ ਅੰਦਰ ਨੂੰ ਸਕੂਨ ਨਹੀਂ। ਸਤਿਗੁਰੂ ਦੇ ਕੋਲ ਬੈਠੇ ਤੋਂ ਬਗੈਰ ਨਰਕ ਆਦ ਦੁੱਖ ਆਦ ਬਿਪਤਾਵਾਂ ਸਹੇੜਨਾ ਹੈ। ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਉੱਥੇ ਸੱਚ ਵਰਤਦਾ ਸਤਿਗੁਰੂ ਦੇ ਕੋਲ।
ਉੱਥੇ ਸੱਚ ਵਰਤਦਾ। ਕੂੜਿਆਰਾਂ ਚਿੱਤ ਉਦਾਸ, ਜਿਹੜੇ ਕੂੜੇ ਝੂਠੇ ਆ ਨਾ, ਉਹਨਾਂ ਦਾ ਚਿੱਤ ਉਪਰਾਮ ਹੋ ਜਾਂਦਾ ਹੈ। ਗੱਲਾਂ ਮੁੜ ਮੁੜ ਕੇ ਸਾਨੂੰ ਹੀ ਕਿਉਂ ਕਹੀ ਜਾਂਦਾ ਹੈ, ਸਾਨੂੰ ਹੀ ਕਿਉਂ ਦੱਸੀ ਜਾਂਦਾ ਹੈ, ਇਹ ਤਾਂ ਮੈਨੂੰ ਕਹਿੰਦਾ। ਉਹਨਾਂ ਦਾ ਚਿੱਤ ਉਪਰਾਮ ਹੋ ਜਾਂਦਾ ਹੈ, ਕਿਉਂਕਿ ਉਹਨਾਂ ਦੇ ਅੰਦਰ ਉਹ ਆ, ਉੱਥੇ ਚੋਟ ਵੱਜਦੀ ਪਈ। ਮਹਾਰਾਜ ਕਹਿੰਦੇ, ਹਉਮੈ ਮੈਲਾ ਜਗ ਫਿਰੈ, ਮਰ ਜੰਮੈ ਵਾਰੂ ਵਾਰ। ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ, ਹਉਮੈ ਦੀ ਮੈਲ ਤੇ ਮਨ ਨੂੰ ਉਹ ਲੱਗੀ ਹੋਈ, ਇਸ ਮੈਲ ਦੇ ਨਾਲ ਭਰਿਆ ਹੋਇਆ ਜਗਤ ਤੁਰਿਆ ਫਿਰਦਾ। ਸਾਰੇ ਜਗਤ ਦੇ ਜੀਵਾਂ ਦੇ ਮਨ ਮੈਲੇ ਹੋ ਗਏ ਨੇ ਹਉਮੈ ਦੀ ਮੈਲ ਨਾਲ। ਜਿੱਥੇ ਹਉਮੈ ਆ ਜਾਵੇ ਨਾ, ਉੱਥੇ ਨਾਮ ਨਹੀਂ ਟਿਕਦਾ, ਤੇ ਜਿੱਥੇ ਨਾਮ ਟਿਕ ਜਾਵੇ, ਉੱਥੇ ਹਉਮੈ ਨਹੀਂ ਆਇਆ ਕਰਦੀ। ਮਹਾਰਾਜ ਜੀ ਬਚਨ ਕਰਦੇ ਆ, ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ। ਦੋਵੇਂ ਇੱਕ ਜਗ੍ਹਾ ਤੇ ਨਹੀਂ ਹੋ ਸਕਦੀਆਂ। ਹਉਮੈ ਮੈਲਾ ਜਗ ਫਿਰੇ, ਹਉਮੈ ਦੇ ਨਾਲ ਮੈਲਾ ਜਗਤ ਦੇ ਵਿੱਚ ਚੱਕਰ ਲਾਉਂਦਾ ਫਿਰਦਾ, ਹਉਮੈ ਦਾ ਭਰਿਆ। ਮਰ ਜੰਮੈ ਵਾਰੋ ਵਾਰ, ਵਾਰ ਵਾਰ ਜੰਮਦਾ, ਜੰਮੈ ਮਰੈ, ਮਰੈ ਫੇਰ ਜੰਮੈ, ਬਹੁਤ ਸਜਾਏ ਪਿਆ ਦੇਸ ਲੰਮੈ। ਆਵਾਗਮਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ, ਸੰਸਾਰ ਵਿੱਚ ਕਦੇ ਜਨਮ ਲੈ ਕੇ ਆ ਜਾਂਦਾ ਹੈ, ਕਦੇ ਮਰ ਕਰਕੇ ਇੱਥੋਂ ਤੁਰ ਜਾਂਦਾ ਹੈ। ਮਹਾਰਾਜ ਕਹਿੰਦੇ ਹੈ ਹਉਮੈ ਦਾ ਬੱਧਾ ਹੈ, ਹਉਮੈ ਦਾ ਬੱਧਾ ਹੋਇਆ ਆਉਂਦਾ ਜਾਂਦਾ, ਆਵਾਗਮਨ ਵਿੱਚ ਪੈਂਦਾ ਹੈ। ਪਈਐ ਕਿਰਤ ਕਮਾਵਣਾ ਕੋਈ ਨਾ ਮੇਟਣਹਾਰ। ਮਹਾਰਾਜ ਕਹਿੰਦੇ ਜਿਹੜਾ ਕੁਝ ਕੀਤਾ ਇਹਨੇ, ਉਹ ਹੁਣ ਇਹਨੂੰ ਕਮਾਉਣਾ ਪੈਣਾ ਹੈ, ਉਹ ਇਹਨੂੰ ਜੀਵਨ ਵਿੱਚ ਹੰਢਾਉਣਾ ਪੈਣਾ ਹੈ। ਜੋ ਕੁਝ ਇਹਨੇ ਸੰਸਾਰ ਵਿੱਚ ਬੀਜਿਆ, ਉਹ ਕੱਟਣਾ ਪੈਣਾ ਹੈ। ਤੇ ਉਹ ਜਿਹੜੇ ਇਹਦੇ ਕੀਤੇ ਹੋਏ ਕਰਮ ਨੇ, ਪਾਤਸ਼ਾਹ ਕਹਿੰਦੇ ਬਈ ਕੋਈ ਨਾ ਮੇਟਣਹਾਰ, ਕੋਈ ਵੀ ਉਹਨਾਂ ਨੂੰ ਮੇਟ ਨਹੀਂ ਸਕਦਾ, ਕਿਉਂਕਿ ਸਤਿਗੁਰੂ ਕੋਲ ਆਇਆ ਨਹੀਂ, ਸਤਿਗੁਰੂ ਤੋਂ ਬਗੈਰ ਉਹ ਕੀਤੇ ਕਰਮ ਮਿਟਦੇ ਨਹੀਂ। ਮਹਾਰਾਜ ਮਿਹਰ ਕਰਦੇ, ਕੋਈ ਮੇਟ ਨਹੀਂ ਉਹਨਾਂ ਨੂੰ ਸਕਦਾ। ਸੰਤਾਂ ਸੰਗਤ ਮਿਲ ਰਹੈ ਤਾਂ ਸੱਚ ਲੱਗੈ ਪਿਆਰ। ਸਤ ਚਿੱਤ ਆਨੰਦ ਸਰੂਪ, ਜਿਨ੍ਹਾਂ ਸਤ ਸਰੂਪ ਨੂੰ ਹਿਰਦੇ ਵਿੱਚ ਪ੍ਰਗਟ ਕਰ ਲਿਆ ਹੈ, ਕਾਮਨਾਵਾਂ, ਵਾਸ਼ਨਾਵਾਂ, ਫੁਰਨਿਆਂ ਦਾ, ਪਨੱਤ ਦਾ, ਹਉਮੈ ਦਾ, ਹੰਕਾਰ ਦਾ, ਦੁਰਵਿਚਾਰ ਦਾ ਅੰਤ ਕਰ ਲਿਆ ਹੈ, ਪਰਮਾਤਮਾ ਨਾਲ ਜੁੜ ਗਏ, ਉਹੀਓ ਸੰਤ, ਉਹੀਓ ਗੁਰਸਿੱਖ, ਉਹੀ ਸਾਧੂ, ਉਹੀ ਰੱਬ ਨਾਲ ਰੰਗ ਰਤੜੀਆਂ ਰੂਹਾਂ, ਉਹਨਾਂ ਦੀ ਸੰਗਤ ਮਿਲ ਰਹੇ, ਉਹਨਾਂ ਦੇ ਸੰਗ ਮਿਲਿਆ ਰਹੇ, ਉਹਨਾਂ ਦੇ ਨਾਲ ਜੁੜਿਆ ਰਵੇ।
ਉਹਨਾਂ ਦੇ ਮਾਰਗ ਤੇ ਤੁਰਿਆ ਰਵੇ, ਤਾਂ ਤਦੋਂ ਸੱਚ ਲੱਗੇ ਪਿਆਰ, ਫਿਰ ਸੱਚੇ ਪ੍ਰਮਾਤਮਾ ਨਾਲ ਪ੍ਰੇਮ ਲੱਗ ਜਾਵੇਗਾ, ਜੁੜ ਜਾਵੇਗਾ। ਉਹਨਾਂ ਦਾ ਸੰਗ ਕਰਦਿਆਂ, ਜੁੜਿਆਂ ਦਾ, ਤੁਰਿਆਂ ਦਾ ਸੰਗ ਕਰਦਿਆਂ ਅੰਦਰੋਂ ਤੁਰ ਪਵੇਗਾ, ਅੰਦਰ ਨਾਮ ਚੱਲ ਪਵੇਗਾ, ਨਾਮ ਨਾਲ ਪ੍ਰੇਮ ਅੰਦਰ ਉਤਪੰਨ ਹੋ ਜਾਵੇਗਾ। ਮਹਾਰਾਜ ਮਿਹਰ ਕਰਦੇ, ਗੁਰ ਪੂਰੈ ਪੂਰੀ ਮੱਤ ਹੈ, ਅਹਿਨਿਸ ਨਾਮ ਧਿਆਇ। ਪੂਰੇ ਗੁਰੂ ਦੀ ਪੂਰੀ ਮੱਤ ਏ। ਆਪਾਂ ਆਮ ਸੰਸਾਰ ਵਿੱਚ ਕਹਿੰਦੇ ਨਾ, ਜਿਹੋ ਜਿਹੇ ਬੰਦੇ ਕੋਲ ਖਲੋਵੋਗੇ ਉਹੋ ਜਿਹੀ ਮੱਤ ਆਵੇਗੀ। ਰੰਗ ਤਾਂ ਨਹੀਂ ਬਦਲਦਾ ਹੁੰਦਾ, ਪਰ ਮੱਤ ਆ ਜਾਂਦੀ ਹੁੰਦੀ ਉਹੋ ਜਿਹੀ। ਮਹਾਰਾਜ ਕਹਿੰਦੇ ਪੂਰੇ ਗੁਰੂ ਕੋਲ ਆਵੋਗੇ ਤੇ ਪੂਰੇ ਗੁਰੂ ਦੀ ਮੱਤ ਆ ਜਾਵੇਗੀ। ਅਗਰ ਅਧੂਰੇ ਕੋਲ, ਵਹਿਮੀ ਕੋਲ, ਭਰਮੀ ਕੋਲ, ਪਖੰਡੀ ਕੋਲ, ਦੰਭੀ ਦੇ ਕੋਲ ਜਾਵੋਗੇ, ਉਹੋ ਜਿਹੀ ਮੱਤ ਆਵੇਗੀ। ਉਹ ਜਿਹਦੇ ਅੰਦਰ ਭਰਮ, ਜਿਹਦੇ ਅੰਦਰ ਪਖੰਡ, ਜਿਹਦੇ ਅੰਦਰ ਵਹਿਮ ਹੋਵੇ, ਉਹ ਬੜੀਆਂ ਗੱਲਾਂ ਕਰ ਕਰ ਦੂਜਿਆਂ ਨੂੰ ਵੀ ਭਰਮ ਵਿੱਚ ਪਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਨੇ ਤਾਂ ਬਚਨ ਕੀਤੇ ਸਨ, ਭੱਬਾ ਭਰਮ ਮਿਟਾਵੋ ਆਪਣਾ, ਆਪਣੇ ਅੰਦਰ ਦਾ ਭਰਮ ਮਿਟਾ। ਜਿਹੜਾ ਆਪ ਭਰਮ 'ਚ ਭਟਕਦਾ ਫਿਰਦਾ ਹੈ, ਉਹ ਦੂਜੇ ਨੂੰ ਕੀ ਖਾਕ ਭਰਮ ਵਿੱਚੋਂ ਕੱਢ ਦੇਵੇਗਾ। ਪੂਰੇ ਗੁਰੂ ਦੀ ਮੱਤ ਲੈ। ਤੇ ਪੂਰੇ ਗੁਰੂ ਦੀ ਮੱਤ ਆਵੇਗੀ ਕਦੋਂ? ਜਦੋਂ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਦੀ ਮੱਤ ਕਦੋਂ ਆਵੇਗੀ? ਗੁਰ ਪੂਰੇ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਔਰ ਪਰਮਾਤਮਾ ਨੂੰ ਨੇੜੇ ਦੇਖ, ਉਹ ਪੂਰੇ ਦੀ ਪੂਰੀ ਮੱਤ ਹੈ। ਅਹਿਨਿਸ ਰਾਤ ਬਾ ਦਿਨੇ ਨਾਮ ਧਿਆਏ, ਉਸ ਮੱਤ ਨੂੰ ਪ੍ਰਾਪਤ ਕਰਨ ਵਾਸਤੇ, ਆਪਣੀ ਮੱਤ ਨੂੰ ਪਵਿੱਤਰ ਬਣਾਉਣ ਵਾਸਤੇ, ਖੁਦ ਆਪਣੇ ਜੀਵ ਤਵ ਨੂੰ ਪ੍ਰਮਾਤਮਾ ਨਾਲ ਮਿਲਾਉਣ ਵਾਸਤੇ, ਜੀਵ ਤਵ ਨੂੰ ਉਹਦੇ ਮਾਰਗ ਤੇ ਚਲਾਉਣ ਵਾਸਤੇ, ਫਿਰ ਮਹਾਰਾਜ ਕਹਿੰਦੇ ਰਾਤ ਬਾ ਦਿਨੇ ਧਿਆਇਆ ਕਰ, ਜਪਿਆ ਕਰ। ਹਉਮੈ ਮੇਰਾ ਵੱਡ ਰੋਗ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅੰਦਰ ਹਉਮੈ ਦਾ ਵੱਡਾ ਰੋਗ ਹੈ, ਜਿਹਨੂੰ ਮਹਾਰਾਜ ਕਹਿੰਦੇ ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਅੰਦਰ ਵੱਡਾ ਰੋਗ ਹੈ ਹਉਮੈ ਦਾ, ਜਿਹੜਾ ਨਾਮ ਟਿਕਣ ਨਹੀਂ ਦਿੰਦਾ, ਲਿਵ ਜੁੜਨ ਨਹੀਂ ਦਿੰਦਾ, ਸੁਰਤ ਜੁੜਨ ਨਹੀਂ ਦਿੰਦਾ, ਵਿੱਚੋਂ ਠਾਕ ਰਹਾਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਜਪ ਜਪ ਕੇ ਜਿਹੜੀ ਅੰਦਰ ਹਉਮੈ ਆ ਨਾ, ਇਹਨੂੰ ਰੋਕ ਦੇ।
ਇਹਦਾ ਠਹਿਰਾਓ, ਮਨ ਹਉਮੈ ਵਿੱਚ ਮਿਲ ਕੇ ਇੱਧਰ ਉੱਧਰ ਭਟਕਦਾ ਹੈ, ਗੁਰੂ ਤੋਂ ਦੂਰ ਜਾਂਦਾ ਹੈ। ਇਹਨੂੰ ਠਾਕ ਰਹਾਏ, ਇਹਨੂੰ ਰੋਕ ਕੇ ਰੱਖ ਹਿਰਦੇ ਨੂੰ ਕਿ ਹਉਮੈ ਵੱਲੇ ਨਾ ਜਾਵੇ, ਹਉਮੈ ਵੱਲ ਨੂੰ ਆਕਰਸ਼ਿਤ ਨਾ ਹੋਵੇ, ਇਹ ਹਉਮੈ ਵਾਲੀਆਂ ਵਸਤੂ ਗ੍ਰਹਿਣ ਨਾ ਕਰੇ। ਹਉਮੈ ਨੂੰ ਵੀ ਆਪਣੇ ਅੰਦਰੋਂ ਰੋਕ ਕੇ ਰੱਖ, ਇਹ ਅੰਦਰ ਪ੍ਰਵੇਸ਼ ਨਾ ਕਰੇ, ਪਰਮਾਤਮਾ ਵਾਲੇ ਗੁਣ ਅੰਦਰ ਪ੍ਰਵੇਸ਼ ਕਰ ਜਾਣ। ਮਹਾਰਾਜ ਕਹਿੰਦੇ, ਗੁਰ ਸਾਲਾਹੀ ਆਪਣਾ ਨਿਵ ਨਿਵ ਲਾਗਾ ਪਾਏ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆਪਣੇ ਗੁਰੂ ਦੀ ਸਾਲਾਂਘਾ ਕਰਨੀ, ਸਾਲਾਹਤਾ ਕਰਨੀ, ਸਿਫਤ ਕਰਨੀ, ਆਪਣੇ ਗੁਰੂ ਦੀ ਵਡਿਆਈ ਕਰਨੀ, ਉਹਦਾ ਸਿਮਰਨ ਕਰਨਾ ਤੇ ਅੰਦਰੋਂ ਤੇ ਬਾਹਰੋਂ ਨਿਵ ਨਿਵ ਉਹਦੇ ਹੁਕਮ ਅੱਗੇ, ਉਹਦੇ ਸ਼ਬਦ ਅੱਗੇ, ਉਹਦੇ ਚਰਨੀ ਲਾਗਾ ਔਰ ਉਹਦੇ ਚਰਨਾਂ ਨਾਲ ਜੁੜ, ਉਹਦੇ ਚ ਸ਼ਬਦ ਸਰੂਪ ਚਰਨਾਂ ਨਾਲ ਤੇਰੀ ਸੁਰਤ ਜੁੜ ਜਾਵੇ ਔਰ ਉਹਦੇ ਪਾਏ ਲੱਗਣਾ ਕਰ ਬਈ ਉਹਦੇ ਨਾਲ ਸ਼ਬਦ ਸੁਰਤ ਦਾ ਮਿਲਾਪ ਹੋ ਜਾਵੇ। ਹਉਮੈ ਨੂੰ ਅੰਦਰੋਂ ਕੱਢ ਤੇ ਗੁਰੂ ਦੀ ਸਿਫਤੋ ਸਾਲਾਂਘਾ ਕਰ, ਤਾਂ ਗੱਲ ਬਣੇਗੀ। ਤਨ ਮਨ ਸੌਪੀ ਆਗੈ ਧਰੀ, ਆਪਣੇ ਗੁਰੂ ਦੇ ਅੱਗੇ ਤਨ ਵੀ ਸਮਰਪਣ ਕਰ ਦੇ, ਮਨ ਵੀ ਉਹਦੇ ਸਪੁਰਦ ਕਰ ਦੇ। ਕਈ ਵਾਰ ਅਸੀਂ ਤਨ ਮਨ ਧਨ ਦੀ ਗੱਲ ਕਰਦੇ ਹਾਂ, ਪਰ ਇਹ ਹੈ ਸਭ ਕੁਝ ਸਾਡਾ, ਅਸੀਂ ਇਸ ਨੂੰ ਵਰਤੋਂ ਵਿੱਚ ਆਪ ਲਿਆਉਣੇ, ਕਹਿੰਦੇ ਹੀ ਗੁਰੂ ਦਾ। ਜੇ ਗੁਰੂ ਦਾ ਤਨ ਏ, ਇਹ ਮਾੜਾ ਕਿਉਂ ਕਰਦਾ ਹੈ? ਗੁਰੂ ਦਾ ਤਨ ਏ, ਇਹਦੇ ਵਿੱਚ ਮਾੜੀਆਂ ਵਸਤੂ ਕਿਉਂ ਨੇ? ਜੇ ਗੁਰੂ ਦਾ ਮਨ ਏ, ਗੁਰੂ ਦੇ ਉਲਟੇ ਫੁਰਨੇ ਇਹਦੇ ਵਿੱਚ ਕਿਉਂ ਚੱਲ ਰਹੇ ਨੇ? ਗੁਰੂ ਤੋਂ ਉਲਟੀਆਂ ਵਿਚਾਰਾਂ ਕਿਉਂ ਚੱਲ ਰਹੀਆਂ ਨੇ? ਜੇ ਧਨ ਗੁਰੂ ਦਾ ਹੈ ਤੇ ਗੁਰੂ ਵਾਲੇ, ਗੁਰਮਤ ਵਾਲੇ, ਧਾਰਮਿਕ ਪਾਸੇ ਨੂੰ, ਧਰਮ ਵਾਲੇ ਪਾਸੇ ਨੂੰ, ਭਲੇ ਦੇ ਪਾਸੇ ਨੂੰ, ਚੰਗੇ ਪਾਸੇ ਨੂੰ ਖਰਚ ਨਹੀਂ ਹੋ ਰਿਹਾ। ਨਸ਼ਿਆਂ ਤੇ, ਵਿਕਾਰਾਂ ਤੇ, ਦੁਰਾਚਾਰਾਂ ਤੇ, ਬਦਫੈਲੀਆਂ ਤੇ, ਪਖੰਡ ਤੇ, ਦੰਭ ਤੇ ਖਰਚ ਕਿਉਂ ਹੋ ਰਿਹਾ ਹੈ? ਨਾ ਤਨ ਗੁਰੂ ਦਾ ਸਮਝਿਆ, ਨਾ ਧਨ ਗੁਰੂ ਦਾ ਸਮਝਿਆ, ਨਾ ਮਨ ਗੁਰੂ ਦਾ ਸਮਝਿਆ, ਕੇਵਲ ਕਿਹਾ ਹੈ। ਜਿਹਨੇ ਇਹ ਸਮਝਿਆ, ਉਹਦੇ ਮਨ ਵਿੱਚ ਗੁਰੂ ਦੇ ਉਲਟਾ ਕੋਈ ਫੁਰਨਾ ਨਹੀਂ ਆਇਆ। ਜਿਹਨੇ ਤਨ ਗੁਰੂ ਦਾ ਸਮਝਿਆ ਹੈ, ਇਹ ਤਨ ਕਿਸੇ ਕਬਰ ਤੇ ਨਹੀਂ ਜਾਵੇਗਾ, ਇਹ ਤਨ ਜਾ ਕੇ ਕਿਸੇ ਕਬਰ ਵਾਲੇ ਦੇ ਅੱਗੇ ਨਹੀਂ ਝੁਕੇਗਾ, ਉੱਥੇ ਨਹੀਂ ਜਾਵੇਗਾ। ਇਹ ਤਨ ਗੁਰੂ ਦਾ ਹੀ ਨਹੀਂ ਸਮਝਿਆ। ਅਸੀਂ ਸਿੱਖ ਕਹਿਲਾਉਨੇ ਆ ਔਰ ਗੁਰੂ ਸਾਰੇ ਹੀ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ। ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੱਕ, ਗੁਰੂ ਪੰਥ ਸਾਹਿਬ ਮਹਾਰਾਜ ਤੱਕ ਅਸੀਂ ਗੁਰੂ ਮੰਨਦੇ ਹਾਂ।
ਪਰ ਜੋ ਗੁਰੂ ਕਹਿੰਦਾ ਸੀ ਉਹ ਨਹੀਂ ਮੰਨਦੇ, ਉਹ ਨਹੀਂ ਮੰਨਦੇ। ਗੁਰੂ ਤਾਂ ਕਹਿੰਦੇ ਬਈ ਇੱਕ ਨੂੰ ਛੱਡ ਕੇ ਦੂਜੇ ਪਾਸੇ ਜਾ ਨਾ। ਅਸੀਂ ਕਹਿੰਦੇ ਨਹੀਂ, ਹੁਣ ਮੈਂ ਪੀਰ ਵੀ ਮਨਾਉਣਾ ਆ, ਮੈਂ ਕਬਰਾਂ ਤੇ ਵੀ ਜਾ ਕੇ ਮੱਥਾ ਟੇਕਣਾ ਹੈ। ਔਰ ਫਿਰ ਅਸੀਂ ਗੱਲ ਕਰਨ, ਨਹੀਂ ਜੀ ਦੇਖੋ ਜੀ ਉੱਥੇ ਵੀ ਤਾਂ ਲੰਗਰ ਹੀ ਆ ਨਾ, ਉੱਥੇ ਵੀ ਸਤਿਗੁਰੂ ਨੇ ਤੈਨੂੰ ਆਗਿਆ ਦਿੱਤੀ ਹੈ, ਤੂੰ ਇੱਥੇ ਸੇਵਾ ਕਰ ਲਾ, ਇੱਥੇ ਨਹੀਂ ਤੇਰੀ ਝੋਲੀ ਭਰੀ। ਯਾਦ ਰੱਖ, ਉਹ ਤੇਰੀ ਝੋਲੀ ਕਿਵੇਂ ਭਰ ਦੇਗਾ ਜੇ ਤੈਨੂੰ ਇਹ ਦੇਣ ਵਾਲਾ ਨਹੀਂ ਦਾਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਸਿਆਣੇ ਮਹਾਂਪੁਰਸ਼ ਸਮਝਾਇਆ ਕਰਦੇ ਸਨ, ਕਹਿੰਦੇ ਵੀ ਜਿਹੜਾ ਬਾਪ ਕੋਲੋਂ ਬੱਚਾ ਚਲਾ ਜਾਵੇ, ਬਾਪ ਕੋਲੋਂ ਬੱਚਾ ਚਲਾ ਜਾਵੇ, ਬਾਪ ਤੋਂ ਉਹਨੂੰ ਵਸਤੂ ਨਾ ਮਿਲੇ, ਹਿੱਸਾ ਤਾਂ ਉਹਨੂੰ ਬਾਪ ਵਾਲੀ ਜਾਇਦਾਦ ਚੋਂ ਹੀ ਮਿਲਣਾ ਹੈ ਨਾ। ਪੜੋਸੀ ਕੋਈ ਰਿਸ਼ਤੇਦਾਰ ਦੋ ਦਿਨ ਰੋਟੀਆਂ ਖਵਾਏਗਾ, ਕੋਈ ਇੱਕ ਵਾਰ ਕੱਪੜੇ ਬਣਾ ਦੇਗਾ, ਆਖਰ ਉਹਨੂੰ ਧੱਕੇ ਮਾਰ ਕੇ ਕੱਢ ਦੇਵੇਗਾ। ਕਹਿੰਦੇ ਉਹ ਪੜੋਸੀ ਵਾਲਾ ਪਿਆਰ ਏ, ਜਿੱਧਰ ਜਾਂਦੇ ਹੋ ਤੁਹਾਨੂੰ ਜਿਹੜੀ ਦਾਤ ਬਖਸ਼ਿਸ਼ ਮਿਲਣੀ ਹੈ ਤੁਹਾਡੇ ਬਾਪ ਤੋਂ ਮਿਲਣੀ ਹੈ, ਇਹਨੂੰ ਛੱਡ ਕੇ ਨਾ ਜਾਓ, ਇਹਦੇ ਹੁਕਮ ਨੂੰ ਕਮਾਓ ਤੇ ਫਿਰ ਕਹਿਣ ਦੀ ਲੋੜ ਨਹੀਂ ਪਏਗੀ। ਨਹੀਂ ਤੇ ਬਾਪ ਕਈ ਵਾਰ ਆਪਾਂ ਦੇਖਿਆ ਨਾ ਬੇਦਖਲ ਕਰ ਦਿੰਦਾ, ਫਿਰ ਉਹ ਰੜਕ ਰੜਕ ਕੇ ਸਾਰੀ ਉਮਰ ਮਰਦਾ ਔਰ ਧੱਕੇ ਦਰ ਦਰ ਤੇ ਖਾਣੇ ਪੈਂਦੇ ਆ। ਤੇ ਗੁਰੂ ਨੇ ਜਿੱਦਣ ਬੇਦਖਲ ਕਰਤਾ ਨਾ, ਉਸ ਦਿਨ ਸਾਡੇ ਲਈ ਕੋਈ ਜਗ੍ਹਾ ਨਹੀਂ ਜੇ। ਉਦੋਂ ਪਹਿਲਾਂ ਇਹ ਰੱਖੀਏ ਵੀ ਗੁਰੂ ਨਾਲ ਸੰਬੰਧ ਜੁੜਿਆ ਰਵੇ, ਗੁਰੂ ਸਾਡੇ ਤੇ ਮਿਹਰ ਕਰੇ। ਮਹਾਰਾਜ ਕਹਿੰਦੇ ਤਨ ਮਨ ਸੌਂਪੀ ਆਗੇ ਧਰੀ। ਤਨ ਤੇ ਮਨ ਦੋਵੇਂ, ਮਨ ਨੇ ਫੁਰਨੇ ਉਤਪੰਨ ਕਰਨੇ, ਤਨ ਨੇ ਚੱਲ ਕੇ ਜਾਣਾ ਹੈ, ਦੋਨੇ ਹੀ ਗੁਰੂ ਦੇ ਸਪੁਰਦ ਕਰਦੇ। ਤੇ ਮਹਾਰਾਜ ਇਹ ਵੀ ਕਹਿੰਦੇ ਤਨ ਮਨ ਅਰਪੂ ਪੂਜ ਚੜਾਵੋ ਸੋਈ ਨਿਰੰਜਨ ਪਾਵੋ। ਪਰਮਾਤਮਾ ਨੂੰ ਪਾਉਣਾ ਤਨ ਮਨ ਦੇ, ਇੱਥੇ ਭੇਟ ਗੁਰੂ ਦੇ ਸਾਹਮਣੇ ਰੱਖ, ਤਨ ਵੀ ਗੁਰੂ ਤੋਂ ਉਲਟਾ ਨਾ ਜਾਵੇ ਤੇ ਮਨ ਚਿਤਵੇ ਨਾ। ਕਹਿੰਦੇ ਉਹਦੇ ਅੱਗੇ ਰੱਖ, ਵਿੱਚੋਂ ਆਪ ਗਵਾਏ। ਜਿਹੜੀ ਅਪਣਾਤੇ ਨਾ ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ, ਉਹਨੂੰ ਗਵਾ ਦੇ, ਨਸ਼ਟ ਕਰ ਦੇ। ਹੁਣ ਤਨ ਗੁਰੂ ਦਾ ਹੈ ਤੇ ਗੁਰੂ ਅਨੁਸਾਰ ਚੱਲੇਗਾ, ਮਨ ਗੁਰੂ ਦਾ ਹੈ ਤੇ ਗੁਰੂ ਤੋਂ ਉਲਟਾ ਨਹੀਂ ਜਾ ਸਕਦਾ। ਜੋ ਗੁਰੂ ਕਹੇਗਾ ਉਹ ਕਰੇਗਾ, ਫਿਰ ਸ਼ਾਂਤ ਰਸ ਹੋ ਕੇ ਚੱਲੇਗਾ। ਅਪਣੱਤ ਨੂੰ ਵਿੱਚੋਂ ਗਵਾ, ਹੰਕਾਰ ਨੂੰ ਗਵਾ, ਨਿਰੰਕਾਰ ਨੂੰ ਹਿਰਦੇ ਵਿੱਚ ਵਸਾ। ਖਿੰਚੋ ਤਾਨ ਵਿਗੁਚੀਐ ਏਕ ਸਿਉ ਲਿਵ ਲਾਏ। ਜਿਹੜੀ ਖਿੱਚਾ ਤਾਣੀ ਬਣੀ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਕਈ ਵਾਰ ਆਪਣੇ ਖਿਆਲ ਬਣ ਜਾਂਦੇ ਨਾ, ਮੈਂ ਫਲਾਨੇ ਥਾਂ ਤੇ ਵੀ ਜਾਣਾ ਹੈ ਤੇ ਜਾਣਾ ਇੱਧਰ ਨੂੰ ਵੀ, ਤੇ ਦੋਨੇ ਕਾਰਜ ਜਿਹੜੇ ਆ ਉਲਟੇ ਨੇ, ਉਹ ਸੱਜੇ ਪਾਸੇ ਨੂੰ ਜਾਣਾ, ਉਹ ਖੱਬੇ ਪਾਸੇ ਨੂੰ ਜਾਣਾ ਹੈ। ਤੇ ਹੁਣ ਖਿੱਚੋ ਤਾਣੀ ਇਹ ਬਣੀ, ਦੋਨੇ ਹੀ ਜ਼ਰੂਰੀ ਨੇ, ਕਿਹੜੇ ਪਾਸੇ ਨੂੰ ਜਾਵਾਂ? ਕਦੇ ਮਨ ਉਧਰਲੇ ਖਿਆਲ, ਉਧਰਲੇ ਖਿਆਲ, ਫਿਰ ਉਹ ਚਿੰਤਾ 'ਚ ਦੁਖੀ ਹੋਣ ਲੱਗ ਜਾਂਦਾ ਵੀ ਕੀ ਕਰਾਂ ਤੇ ਕੀ ਕਰਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖਿੰਚੋ ਤਾਨ ਵਿਗੁਚੀਐ। ਇਸ ਖਿੱਚਾ ਤਾਣੀ ਦੇ ਵਿੱਚ ਖੁਆਰ ਹੋ ਰਿਹਾ ਹੈ, ਬਰਬਾਦ ਹੋ ਰਿਹਾ ਹੈ। ਇਹਨੂੰ ਸਾਰੀ ਖਿੱਚੋ ਤਾਣੀ ਨੂੰ ਛੱਡ ਕਿ ਮੈਂ ਪਰਿਵਾਰ ਵੱਲੇ ਜਾਵਾਂ, ਕਾਰੋਬਾਰ ਵੱਲੇ ਜਾਵਾਂ, ਕਿ ਨਿਰੰਕਾਰ ਵੱਲੇ ਜਾਵਾਂ, ਮੈਂ ਕਿੱਧਰ ਜਾਣਾ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਖਿੱਚਾ ਤਾਣੀ ਨੂੰ ਛੱਡ, ਏਕਸ ਸਿਉ ਲਿਵ ਲਾਏ, ਇੱਕ ਨਾਲ ਲਿਵ ਲਾ। ਜਦੋਂ ਤੂੰ ਇੱਕ ਨਾਲ ਜੁੜ ਗਿਆ, ਜਿੱਧਰ ਨੂੰ ਜਾਏਂਗਾ ਸਭ ਸਫਲਤਾ ਹੀ ਹਾਸਲ ਹੋਵੇਗੀ, ਨਿਸਫਲਤਾ ਨਹੀਂ ਤੇਰੇ ਹੱਥ ਆਵੇਗੀ। ਸਫਲ ਕਾਰਜ ਹੋਏਗੇ, ਸਫਲ ਯਾਤਰਾ ਹੋਏਗੀ, ਸਫਲ ਜੀਵਨ ਬਣ ਜਾਏਗਾ ਜਦੋਂ ਪਰਮਾਤਮਾ ਵੱਲ ਨੂੰ ਤੁਰੇਗਾ। ਹਉਮੈ ਮੇਰਾ ਛੱਡ ਤੂੰ ਤਾ ਸੱਚ ਰਹੈ ਸਮਾਏ। ਜਿਹੜੀ ਹਉਮੈ ਆ ਨਾ ਤੇ ਮੈਂ, ਮੇਰਾ, ਤੇਰਾ, ਮੇਰ ਤੇਰ, ਉਹਨੂੰ ਛੱਡ। ਮਹਾਰਾਜ ਵੀ ਬਚਨ ਕਰਦੇ, ਆਪਾ ਪਰਕਾ ਜਬ ਮਿਟ ਗਿਆ ਜਤ ਦੇਖੂੰ ਤਤ ਤੂੰ। ਜਦੋਂ ਆਪਣੇ ਤੇ ਪਰਾਏ ਵਾਲੀ ਦੀਵਾਰ ਢੱਠ ਗਈ, ਅਜਿਹਾ ਮੇਰਾ ਇਹ ਤੇਰਾ, ਇਹ ਦੂਜੇ ਦਾ। ਮਹਾਰਾਜ ਕਹਿੰਦੇ ਆਪਣੇ ਅੰਦਰ ਦੀ ਹਉਮੈ ਤੇ ਮੇਰ ਤੇਰ ਨੂੰ ਛੱਡ, ਤਾਂ ਤਦੋਂ ਸੱਚ ਰਹੇ ਸਮਾਏ। ਉਸ ਵੇਲੇ ਸੱਚ ਸਰੂਪ ਪਰਮਾਤਮਾ ਦੇ ਵਿੱਚ ਸਮਾ ਜਾਵੇਂਗਾ, ਸਮਿਲਤ ਹੋ ਜਾਵੇਂਗਾ, ਮਿਲ ਜਾਏਗਾ, ਇਕਮੇਕਤਾ ਹਾਸਲ ਕਰ ਲਵੇਂਗਾ। ਸਤਿਗੁਰ ਨੂੰ ਮਿਲੈ ਸੇ ਭਾਏ ਰਹਾ ਸੱਚੇ ਸ਼ਬਦ ਲਗਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤਿਗੁਰੂ ਨੂੰ ਜਿਹੜੇ ਮਿਲੇ ਸੇ ਉਹ ਭਾਏ ਰਹਾ, ਪ੍ਰੇਮ ਪੂਰਵਕ ਪਰਮਾਤਮਾ ਨੂੰ ਭਾ ਗਏ। ਹੇ ਭਾਈ, ਜਿਹੜੇ ਪਰਮਾਤਮਾ ਵੱਲ ਨੂੰ ਤੁਰੇ ਨਾ, ਉਹ ਭਾਏ ਰਹਾ, ਪਰਮਾਤਮਾ ਦੇ ਭਾਣੇ ਵਿੱਚ ਚੱਲਦੇ ਨੇ ਤੇ ਪ੍ਰੇਮ ਪੂਰਵਕ ਸੱਚੇ ਬ੍ਰਹਮ ਸ਼ਬਦ ਦੇ ਵਿੱਚ ਲਗਨ ਜੁੜੇ ਰਹਿੰਦੇ ਨੇ। ਸ਼ਬਦ ਦੇ ਵਿੱਚ ਬ੍ਰਹਮ ਦੇ ਨਾਲ ਉਹ ਜੁੜੇ ਰਹਿੰਦੇ ਨੇ ਪ੍ਰੇਮਾਤੁਰ ਹੋ ਕੇ। ਸੱਚ ਮਿਲੇ ਸੇ ਨਾ ਵਿਛੜੈ ਦਰ ਸੱਚੇ ਦੇ ਸੰਨ। ਸੱਚ ਪਰਮਾਤਮਾ ਨਾਲ ਇੱਕ ਵਾਰੀ ਮਿਲ ਜਾਵੇ ਸੁਰਤ, ਇੱਕ ਵਾਰੀ ਮਿਲ ਜਾਵੇ ਮਨ ਕਰਕੇ, ਇੱਕ ਵਾਰੀ ਮਿਟ ਜਾਵੇ ਜੀਵ ਤੇ ਈਸ਼ਵਰ ਦਾ ਭਿੰਨ ਭੇਦ ਫਰਕ, ਏਕਤਾ ਹਾਸਲ ਕਰ ਲਵੇ, ਸੇ ਨਾ ਵਿਛੜੈ, ਫਿਰ ਉਹ ਕਦੇ ਨਹੀਂ ਵਿਛੜਦਾ। ਮਿਲਿਆ ਹੋਏ ਨਾ ਵਿਛੜੈ, ਜੇ ਮਿਲਿਆ ਹੋਏ ਇੱਕ ਵਾਰੀ ਮਿਲ ਗਿਆ ਵਿਛੋੜਾ ਨਹੀਂ, ਫਿਰ ਦਰ ਉਹਦੇ ਦਰਬਾਰ ਵਿੱਚ, ਉਹਦੇ ਦਰ ਤੇ ਸੱਚੇ ਦੇ ਸੰਨ, ਝੂਠੇ ਨਹੀਂ। ਜਦੋਂ ਸੱਚ ਨਾਲ ਜੁੜ ਗਏ ਉਦੋਂ ਸੱਚ ਸਰੂਪ ਹੋ ਕੇ ਦਿਸਣਗੇ, ਪਰਮਾਤਮਾ ਦਾ ਰੂਪ ਹੋ ਕੇ ਦਿਸਣਗੇ, ਉਹ ਜਿਹਾ ਰੂਪ ਬਣ ਜਾਵੇਗਾ। ਮਹਾਰਾਜ ਕਹਿੰਦੇ ਸੇ ਭਾਈ ਸੇ ਸੱਜਣਾ ਜੋ ਸੱਚਾ ਸੇ ਵੰਨ। ਮਹਾਰਾਜ ਕਹਿੰਦੇ ਉਹ ਮੇਰੇ ਭਰਾ ਨੇ। ਉਹ